ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਬਾਲਮੀਕੀ, ਹਰ ਹਰ ਬਾਲਮੀਕੀ। ਸੋ ਸਾਥੀਓ, ਸਾਡੇ ਦੇਸ਼ ਦਾ ਇਸ ਵੇਲੇ ਬਹੁਤ ਮਾੜੇ ਹਾਲਾਤ ਚੱਲ ਰਹੇ ਆ, ਨਾਜ਼ੁਕ ਹਾਲਾਤ ਚੱਲ ਰਹੇ ਆ, ਕਿਉਂਕਿ ਜਿਸ ਤਰ੍ਹਾਂ ਸਰਕਾਰਾਂ ਆਪਣੇ ਆਏ ਦਿਨ ਮਨਮਰਜ਼ੀਆਂ ਕਰ ਰਹੀਆਂ। ਇੱਕ ਇਨਸਾਨ ਜਿਸ ਨੇ ਇਸ ਦੇਸ਼ ਨੂੰ ਬਹੁਤ ਸਾਰਾ ਕੁਝ ਦਿੱਤਾ ਔਰ ਅੱਜ ਉਹ ਇਨਸਾਨ ਨੇ ਇੰਨੀ ਕੁਰਬਾਨੀਆਂ, ਕਹੀਏ ਕਿ ਕੁਰਬਾਨੀਆਂ ਹੀ ਕਹਿ ਸਕਦੇ ਹਾਂ, ਜੇ ਦੇਸ਼ ਲਈ ਕੋਈ ਆਪਣੇ ਬਿਨਾਂ ਸਵਾਰਥ ਤੋਂ ਕੰਮ ਕਰ ਰਿਹਾ, ਉਸ ਬੰਦੇ ਨੂੰ ਜੇਲ੍ਹ ਦੇ ਵਿੱਚ ਸਿੱਟ ਦਿੱਤਾ ਜਾਵੇ। ਕਹਿਣ ਦਾ ਮਤਲਬ ਕਿ ਲੋਕਤੰਤਰ ਦੀ ਜਿਹੜੀ ਆਵਾਜ਼ ਆ, ਉਹ ਆਏ ਦਿਨ ਖਤਮ ਕੀਤੀ ਜਾ ਰਹੀ ਆ। ਉਹ ਕਿਸ ਤਰ੍ਹਾਂ ਖਤਮ ਕੀਤੀ ਜਾ ਰਹੀ ਆ ਕਿ ਚਾਹੇ ਮੈਂ ਆ, ਚਾਹੇ ਕੋਈ ਹੋਰ ਆ ਜਿਹੜਾ ਸਮਾਜ ਦੇ ਪ੍ਰਤੀ ਵਫਾਦਾਰੀ ਨਾਲ ਆਪਣਾ ਕੰਮ ਕਰ ਰਿਹਾ ਜਾਂ ਉਹ ਇਸ ਦੇਸ਼ ਲਈ ਕੰਮ ਕਰ ਰਿਹਾ, ਸਰਕਾਰਾਂ ਨਹੀਂ ਚਾਹੁੰਦੀਆਂ ਕਿ ਉਹ ਇਨਸਾਨ ਦੇਸ਼ ਲਈ ਔਰ ਸਮਾਜ ਲਈ ਕੰਮ ਕਰ ਸਕੇ। ਅਗਰ ਕੰਮ ਕਰਦਾ ਆ ਜਾਂ ਆਵਾਜ਼ ਉਠਾਉਂਦਾ ਹੈ ਆਪਣੇ ਹੱਕਾਂ ਦੀ, ਤੇ ਉਹਦੀ ਆਵਾਜ਼ ਜਿਹੜੀ ਆ ਉਹ ਜੇਲ੍ਹਾਂ ਦੇ ਵਿੱਚ ਸੁੱਟ ਕੇ ਬੰਦ ਕਰ ਦਿੱਤੀ ਜਾਂਦੀ ਆ। ਇਸੇ ਤਰ੍ਹਾਂ ਹੁਣ ਥੋੜ੍ਹੇ ਘੱਟੋ ਘੱਟ ਦਸ ਦਸ ਪੰਦਰਾਂ ਦਿਨ ਹੋ ਗਏ ਆ, ਮੁੱਦਾ ਤਾਂ ਕਾਫੀ ਲੰਬਾ ਚੱਲਦਾ ਆ ਰਿਹਾ, ਪਰ ਦਸ ਪੰਦਰਾਂ ਦਿਨ ਹੋ ਗਏ ਕਿ ਉਸ ਬੰਦੇ ਨੇ ਆਵਾਜ਼ ਉਠਾਈ ਸੀ ਆਪਣੀ ਸਟੇਟ ਲਈ ਔਰ ਇਸ ਦੇਸ਼ ਲਈ ਬਹੁਤ ਕੁਛ ਦਿੱਤਾ। ਮੰਗ ਕੀ ਕੀਤੀ ਸਰ? ਮੰਗ ਇਹ ਕੀਤੀ ਕਿ ਸਾਡੀ ਸਟੇਟ ਨੂੰ ਇੱਕ ਮਾਨਵਤਾ ਪ੍ਰਾਪਤ ਹੋਵੇ, ਉਹਨਾਂ ਦਾ ਉਸ ਸਟੇਟ ਦਾ ਇੱਕ ਮੁੱਖ ਮੰਤਰੀ ਹੋਵੇ, ਉਹਨਾਂ ਦੇ ਐਮ ਐਲ ਏ ਹੋਣ, ਐਮ ਪੀ ਹੋਣ, ਔਰ ਉਸ ਸਟੇਟ ਤੋਂ ਵਧੀਆ ਜਿਹੜੀ ਆ ਲੋਕਾਂ ਨੂੰ ਇਨਕਮ ਵੀ ਆਉਂਦੀ ਆ, ਉਸ ਸਟੇਟ ਨੂੰ ਵੀ ਇਨਕਮ ਹੁੰਦੀ ਆ ਕਿ ਜਿਹੜਾ ਉੱਥੇ ਦਾ ਟੂਰਿਸਟ ਵੱਧਦਾ ਆ। ਸਾਡੇ ਕਾਫੀ ਲੋਕ ਜਿਹੜੇ ਪੰਜਾਬ ਦੇ ਆ, ਹੋਰ ਵੀ ਸਟੇਟਾਂ ਦੇ ਆ, ਜਦੋਂ ਗਰਮੀਆਂ ਆਉਂਦੀਆਂ ਤੇ ਉਹ, ਤੁਸੀਂ ਸਮਝ ਰਹੇ ਹੋਣੇ ਮੈਂ ਕਿੱਥੇ ਦੀ ਗੱਲ ਕਰ ਰਿਹਾ। ਮੈਂ ਗੱਲ ਕਰ ਰਿਹਾ ਲਦਾਖ ਦੀ, ਜਿੱਥੇ ਇਸ ਵੇਲੇ ਮੁੱਦਾ ਬਹੁਤ ਭੜਕਿਆ ਹੋਇਆ ਔਰ ਆਪਣੇ ਦੇਸ਼ ਨੂੰ ਔਰ ਨਾਮ ਦੇਣ ਦੇ ਕਰਕੇ ਔਰ ਆਪਣੀ ਸਟੇਟ ਨੂੰ ਵਧੀਆ ਤਰੀਕੇ ਦੇ ਨਾਲ ਸੋਹਣਾ ਸੁਨੱਖਾ ਸਾਫ ਸੁਥਰਾ ਬਣਾਉਣ ਦੇ ਲਈ ਉਹਨੇ ਮੰਗ ਉਠਾਈ ਸੀ। ਪਰ ਉਸ ਇਨਸਾਨ ਨੇ ਜਦੋਂ ਮੰਗ ਉਠਾਈ, ਉਹਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਔਰ ਉਸ ਇਨਸਾਨ ਦੀ ਕਾ ਇਸ ਦੇਸ਼ ਨੂੰ ਦੇਣ ਕੀ ਆ, ਮੈਂ ਦੱਸਦਾ ਤੁਹਾਨੂੰ ਦੇਣ ਕੀ ਆ। ਉਸ ਇਨਸਾਨ ਨੇ ਆਰਮੀ ਲਈ, ਮਿਲਟਰੀ ਲਈ ਬਾਰਡਰ 'ਤੇ ਇਸ ਤਰ੍ਹਾਂ ਦੇ ਬੰਕਰ ਬਣਾ ਕੇ ਦਿੱਤੇ ਕਿ ਗਰਮੀਆਂ ਨੂੰ ਉਹ ਠੰਡੇ ਔਰ ਸਰਦੀਆਂ ਨੂੰ ਗਰਮ ਰਹਿਣ। ਹੋਰ ਵੀ ਬਹੁਤ ਸਾਰੇ ਉਹਨੇ ਚੀਜ਼ਾਂ ਦੀਆਂ ਬਣਾ ਕੇ ਦਿੱਤੀਆਂ ਔਰ ਇਸ ਤਰ੍ਹਾਂ ਦਾ ਉਹਨੇ ਇੱਕ ਕੈਮੀਕਲ ਬਣਾਇਆ, ਜਦੋਂ ਬਾਰਿਸ਼ ਹੁੰਦੀ ਆ ਤੇ ਉਹ ਜਿਹੜਾ ਪਾਣੀ ਆ ਸਾਰਾ ਗਲੇਸ਼ੀਅਰ ਦੇ ਵਿੱਚ ਬਰਫ਼ ਦੇ ਬਰਫ਼ ਦੇ ਤਰ੍ਹਾਂ ਉਹ ਜੰਮ ਜਾਂਦਾ। ਜਦੋਂ ਹੌਲੀ ਹੌਲੀ ਉਹ ਜਦੋਂ ਗਰਮੀ ਪੈਂਦੀ ਆ ਤੇ ਉਹੀ ਜਿਹੜਾ ਗਲੇਸ਼ੀਅਰ ਪਿਘਲ ਕੇ ਸਾਡੇ ਇੱਧਰ ਨਦੀਆਂ ਦਰਿਆਵਾਂ ਦੇ ਵਿੱਚ ਪਾਣੀ ਆਉਂਦਾ ਆ। ਮੈਂ ਗੱਲ ਕਰ ਰਿਹਾ ਸੋਨਮ ਵਾਂਗਚੁਕ ਦੀ, ਜਿਸ ਦਾ ਰੋਲ ਅਮੀਰ ਖਾਨ ਨੇ ਵੀ ਥ੍ਰੀ ਇਡੀਅਟ ਫਿਲਮ ਦੇ ਵਿੱਚ ਨਿਭਾਇਆ ਸੀ, ਕਿਉਂਕਿ ਉਸ ਕਾਬਲੀਅਤ ਇਨਸਾਨ ਦੇ ਵਿੱਚ ਸੀ ਤੇ ਤਾਂਹੀਓ ਐਡੇ ਵੱਡੇ ਕਲਾਕਾਰ ਨੇ ਔਰ ਇੱਕ ਅਭਿਨੇਤਾ ਨੇ ਜਿਸ ਦਾ ਨਾਂ ਅਮੀਰ ਖਾਨ ਆ। ਉਹ ਅਮੀਰ ਖਾਨ ਇੱਕ ਮਾੜੀ ਮੋਟੀ ਸ਼ਖਸੀਅਤ ਨਹੀਂ, ਬਹੁਤ ਵੱਡੀ ਸ਼ਖਸੀਅਤ ਆ, ਜਿਹਨੇ ਇਸ ਬੰਦੇ ਦਾ ਰੋਲ ਨਿਭਾਇਆ ਸੀ। ਪਰ ਉਸਨੇ ਕੀ ਕੀਤਾ? ਉਹ ਉਸ ਜਿਹੜੀ ਬੰਦੇ ਲਈ ਸਰਕਾਰ ਨੇ ਕੀ ਕੀਤਾ? ਜਦੋਂ ਆਪਣੇ ਦੇਸ਼ ਲਈ ਮੰਗ ਕੀਤੀ, ਆਪਣੇ ਉਹਨੇ ਸਟੇਟ ਲਈ ਮੰਗ ਕੀਤੀ, ਉਹਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ, ਉਹਨੂੰ ਟੈਰਰਿਸਟ ਦੇ ਨਾਲ ਜੋੜ ਦਿੱਤਾ ਗਿਆ। ਪਰ ਮੈਂ ਇਹ ਸੋਚ ਰਿਹਾ ਕਿ ਇਹ ਸਾਡੇ ਦੇਸ਼ ਦੇ ਵਿੱਚ ਹੋ ਕੀ ਰਿਹਾ? ਇੱਕ ਚੌਥੀ ਪਾਸ ਜਿਹੜਾ ਉਹ ਗਿਆਨ ਵੰਡ ਰਿਹਾ, ਇੱਕ ਜਿਸ ਨੇ ਅਣਗਿਣਤ ਡਿਗਰੀਆਂ ਕੀਤੀਆਂ ਵਿਗਿਆਨਕ, ਉਹਨੂੰ ਜੇਲ੍ਹ ਦੇ ਦਿੱਤਾ ਵਿੱਚ ਪਾ ਦਿੱਤਾ ਜਾ ਰਿਹਾ। ਕਿਸ ਤਰ੍ਹਾਂ ਦੇ ਲੋਕ ਆ, ਮੈਨੂੰ ਇਹ ਨਹੀਂ ਸਮਝ ਲੱਗਦੀ ਸਾਡੇ ਦੇਸ਼ ਦੇ ਕਿਸ ਤਰ੍ਹਾਂ ਦੇ ਲੋਕ ਆ ਜਿਹੜੇ ਅੰਧ ਵਿਸ਼ਵਾਸ ਵਿੱਚ ਡੁੱਬੇ ਹੋਏ ਆ, ਆਪਣੇ ਧਰਮ ਦੀ ਸਰਕਾਰ ਬਣਾਉਣ ਲਈ ਤੁਰੇ ਹੋਏ ਆ। ਅੱਜ ਸਾਡੇ ਤੋਂ ਬਹੁਤ ਸਾਰੇ ਦੇਸ਼ ਜਿਹੜੇ ਬਾਅਦ ਚ ਆਜ਼ਾਦ ਹੋਏ ਆ, ਉਹ ਅੱਜ ਉਹ ਬੁਲੰਦੀਆਂ ਤੇ ਤਰੱਕੀਆਂ ਤੇ ਆ, ਪਰ ਸਾਡਾ ਦੇਸ਼, ਮੈਂ ਕਹਿਣਾ ਚਾਹੁੰਦਾ ਆ ਕਿ ਅਗਰ ਅਗਰ ਪੰਜ ਸਾਲ ਹੋਰ ਬੀਜੇਪੀ ਨੂੰ ਮਿਲ ਗਏ ਤੇ ਇਸ ਦੇਸ਼ ਨੂੰ ਹਜ਼ਾਰਾਂ ਸਾਲ ਪਿੱਛੇ ਜਾਣ ਤੋਂ ਨਹੀਂ ਰੋਕ ਸਕਦਾ, ਕਿਉਂਕਿ ਇਸ ਦੇਸ਼ ਨੂੰ ਸਿਰਫ ਦੋ ਬੰਦੇ ਚਲਾ ਰਹੇ ਆ, ਅਡਾਨੀ ਤੇ ਅੰਬਾਨੀ। ਹੁਣੇ ਹੁਣੇ ਬਿਹਾਰ ਦੇ ਵਿੱਚ ਇਲੈਕਸ਼ਨ ਹੋ ਰਹੇ ਆ। ਮੈਂ ਬਿਹਾਰ ਦੇ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਐਦਾਂ ਦੀ ਗਲਤੀ ਨਾ ਕਰ ਬੈਠਿਓ ਕਿ ਤੁਸੀਂ ਇਸ ਦੇਸ਼ ਦੇ ਵਿੱਚ ਦੁਬਾਰਾ ਬੀਜੇਪੀ ਨੂੰ, ਆਪਣੀ ਸਟੇਟ ਦੇ ਵਿੱਚ ਬੀਜੇਪੀ ਨੂੰ ਜਿਤਾ ਦਿਓ, ਕਿਉਂਕਿ ਰਾਹੁਲ ਗਾਂਧੀ ਨੇ ਆਵਾਜ਼ ਉਠਾਈ ਆ, ਵੋਟ ਚੋਰ ਗੱਦੀ ਛੋੜ। ਅੱਜ ਕਾਫੀ ਸਟੇਟਾਂ ਦੇ ਵਿੱਚ ਇਸ ਚੀਜ਼ ਦਾ ਵਿਰੋਧ ਹੋ ਰਿਹਾ, ਪਰ ਜਿੱਥੇ ਜਿਸ ਸਟੇਟ ਦੇ ਵਿੱਚ ਬੜੇ ਬੜੇ ਮਹਾਬਲੀ ਯੋਧੇ ਹੋਏ ਆ, ਜਿਨ੍ਹਾਂ ਨੇ ਆਜ਼ਾਦੀ ਲਈ ਲੜਾਈ ਲੜੀ ਆ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ। ਕਰਤਾਰ ਸਿੰਘ ਸਰਾਭਾ ਜੀ ਦੀ ਇੱਕ ਪੰਕਤੀ ਯਾਦ ਆ ਗਈ ਮੈਨੂੰ, ਕਹਿੰਦੇ ਸੇਵਾ ਕੌਮ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ, ਜਿਨ੍ਹਾਂ ਨੇ ਕੌਮ ਦੀ ਸੇਵਾ ਵਿੱਚ ਪੈਰ ਧਰਿਆ ਉਹਨਾਂ ਨੇ ਲੱਖ ਮੁਸੀਬਤਾਂ ਝੱਲੀਆਂ ਨੇ। ਅਸੀਂ ਮੁਸੀਬਤਾਂ ਕੀ ਝੱਲਣੀਆਂ? ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਊਧਮ ਸਿੰਘ, ਇਹਨਾਂ ਨੇ ਜਿਹੜੀਆਂ ਮੁਸੀਬਤਾਂ ਝੱਲੀਆਂ ਨਾ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਬਹੁਤ ਵੱਡੀਆਂ ਸੀ। ਪਰ ਉਹੀ ਤਰ੍ਹਾਂ ਮੈਨੂੰ ਲੱਗਦਾ ਕਿ ਹੁਣ ਦੁਬਾਰਾ ਜਿਹੜਾ ਆ ਉਹ ਸਾਨੂੰ ਦੇਸ਼ ਆਜ਼ਾਦ ਕਰਾਉਣੇ ਪੈਣਾ। ਪਹਿਲਾਂ ਅਸੀਂ ਗੁਲਾਮ ਜਿਹੜੇ ਸੀ ਉਹ ਗੋਰਿਆਂ ਦੇ ਸੀ, ਹੁਣ ਅਸੀਂ ਗੁਲਾਮ ਜਿਹੜੇ ਆ ਉਹ ਭੂਰਿਆਂ ਦੇ ਆ। ਅੱਜ ਦੇਸ਼ ਨੂੰ ਦੋ ਪਰਸੈਂਟ ਲੋਕ ਚਲਾ ਰਹੇ ਆ। ਉਹ ਅਸੀਂ ਕਿਉਂ ਜਾਤ ਧਰਮ ਦੀ ਲੜਾਈ ਲੜ ਰਹੇ ਹਾਂ ਕਿ ਸਾਡੀ ਜਾਤ ਦੀ ਪਾਰਟੀ ਜਿਹੜੀ ਬਣੇ, ਸਾਡੀ ਜਾਤ ਦੀ ਪਾਰਟੀ ਜਿਹੜੀ ਉਹ ਸਟੇਟ ਦੇ ਵਿੱਚ ਬੈਠੇ। ਅਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਸਾਡੇ ਦੇਸ਼ ਨੂੰ ਵਧੀਆ ਚਲਾਉਣ ਵਾਲੇ ਇਨਸਾਨ ਜਿਹੜੇ ਆ ਉਹ ਸੈਂਟਰ 'ਚ ਬੈਠਣ, ਭਾਰਤ ਦੇ ਸੰਵਿਧਾਨ ਨੂੰ ਵਧੀਆ ਲੋਕ ਲਾਗੂ ਕਰਨ ਵਾਲੇ ਉਹ ਸੈਂਟਰ 'ਚ ਬੈਠਣ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਕਿਹਾ ਸੀਗਾ ਕਿ ਕਿਸੇ ਵੀ ਕੰਟਰੀ ਦਾ ਸੰਵਿਧਾਨ ਜਿੰਨਾ ਮਰਜ਼ੀ ਮਾੜਾ ਹੋਵੇ, ਜੇ ਉਹਨੂੰ ਚਲਾਉਣ ਵਾਲੇ ਲੋਕ ਚੰਗੇ ਮਿਲਣਗੇ ਤੇ ਉਹ ਚੰਗਾ ਸਾਬਤ ਹੋਊਗਾ। ਅਗਰ ਉਸ ਸੰਵਿਧਾਨ ਨੂੰ, ਚੰਗੇ ਸੰਵਿਧਾਨ ਨੂੰ ਚਲਾਉਣ ਵਾਲੇ ਮਾੜੇ ਲੋਕ ਮਿਲ ਗਏ ਤੇ ਉਹ ਸੰਵਿਧਾਨ ਮਾੜਾ ਸਾਬਤ ਹੋਊਗਾ। ਸਾਡੇ ਦੇਸ਼ ਦਾ ਸੰਵਿਧਾਨ ਮਾੜਾ ਨਹੀਂ, ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਸਾਡੇ ਪੰਜਾਬ ਦੇ ਵਿੱਚ ਸ਼੍ਰੀਮਾਨ ਭਗਵੰਤ ਮਾਨ ਜੀ ਨੇ ਬਾਬਾ ਸਾਹਿਬ ਦੀ ਔਰ ਸ਼ਹੀਦ ਊਧਮ ਸਿੰਘ ਦੀ ਫੋਟੋ ਦੀਵਾਰਾਂ ਤੇ ਲਾਤੀ, ਪਰ ਨਾ ਤਾਂ ਸ਼ਹੀਦ ਊਧਮ ਸਿੰਘ ਦੀ ਇੱਕ ਭਗਤ ਸਿੰਘ ਦੀ ਸੋਚ ਜਿਹੜੀ ਆ ਉਹ ਲਾਗੂ ਕੀਤੀ, ਨਾ ਬਾਬਾ ਸਾਹਿਬ ਦੀ ਲਾਗੂ ਕੀਤੀ। ਫੋਟੋ ਲਾਉਣ ਦਾ ਸਿਰਫ ਇੱਕੋ ਹੀ ਮਤਲਬ ਆ ਕਿ ਉਹ ਜਿਹੜੀ ਸੱਤਾ ਦੇ ਵਿੱਚ ਦਲਿਤ ਸਮਾਜ ਦੀਆਂ ਔਰ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕਾਂ ਦੀਆਂ ਵੋਟਾਂ ਲੈਣੀਆਂ। ਬਹੁਤ ਵਧੀਆ ਗੱਲ ਆ ਕਿ ਜਿਹੜੀਆਂ ਹੋਰ ਸਰਕਾਰਾਂ ਨਹੀਂ ਕਰ ਸਕੀਆਂ, ਬਾਬਾ ਸਾਹਿਬ ਦੀ ਫੋਟੋ ਜਿਹੜੀ ਆ ਉਹ ਦੀਵਾਰ ਤੇ ਹਰੇਕ ਸਰਕਾਰੀ ਅਦਾਰੇ 'ਚ ਨਹੀਂ ਲਾ ਸਕੀਆਂ, ਪਰ ਇਹਨਾਂ ਨੇ ਕੰਮ ਕੀਤਾ ਵਧੀਆ, ਪਰ ਉਹਦੀ ਸੋਚ ਵੀ ਲਾਗੂ ਕਰੋ ਨਾ ਬਾਬਾ ਸਾਹਿਬ ਦੀ। ਪੂਰੇ ਸੰਵਿਧਾਨ ਨੂੰ ਪੰਜਾਬ ਦੇ ਵਿੱਚ ਲਾਗੂ ਕਰਕੇ ਦੇਖੋ, ਪੰਜਾਬ ਵਰਗਾ ਸੂਬਾ ਨਹੀਂ ਕਿਤੇ ਬਣ ਸਕਦਾ।
ਮੈਂ ਪੰਜਾਬ ਦੇ ਯੂਥ ਨੂੰ ਕਹਿਣਾ ਚਾਹੁੰਦਾ ਆ ਕਿ ਅੱਜ ਕਿੰਨੇ ਸਾਡੇ ਲੋਕ ਜਿਹੜੇ ਆ, ਉਹ ਨਾਲੇ ਦੇ ਵਿੱਚ ਪੈਪ ਸਿੱਟ ਕੇ ਔਰ ਉਹਦੇ ਵਿੱਚੋਂ ਗੈਸ ਪ੍ਰਾਪਤ ਕਰਕੇ ਪਕੌੜੇ ਕੱਢ ਰਹੇ ਆ, ਕਿੰਨੇ ਚਾਹ ਬਣਾ ਰਹੇ ਆ, ਕਿੰਨੀ ਉਹ ਰੋਟੀ ਰੋਟੀਆਂ ਸੇਕ ਰਹੇ ਆ ਉਸ ਪੈਪ ਦੇ, ਜਿਹੜੀ ਪੈਪ ਨਾਲੇ ਵਿੱਚ ਸਿੱਟ ਕੇ ਗੈਸ ਦੇ ਚੁੱਲ੍ਹੇ ਨੂੰ ਲਾ ਕੇ ਉਹ ਗੈਸ ਬਾਲ ਕੇ। ਕੀ ਤੁਹਾਨੂੰ ਨਹੀਂ ਲੱਗਦਾ ਕਿ ਇਹ ਸਾਨੂੰ ਲੋਕ ਜਿਹੜੇ ਬੇਵਕੂਫ ਬਣਾ ਰਹੇ ਆ? ਮੈਨੂੰ ਲੱਗਦਾ ਕਿ ਹੱਲੇ ਜਿਹੜੇ ਸਾਡੇ ਇਹ ਹਾਲਾਤ ਜਿਹੜੇ ਆ ਨਾ, ਇਹ ਸਾਡੇ ਭਾਰਤ ਵਿੱਚ ਵੀ ਹੋਣ ਵਾਲੀ ਆ। ਜਿਸ ਤਰ੍ਹਾਂ ਜਿਸ ਤਰ੍ਹਾਂ ਨੇਪਾਲ ਦੇ ਵਿੱਚ ਹੋਇਆ, ਸ਼੍ਰੀਲੰਕਾ ਦੇ ਵਿੱਚ ਹੋਇਆ, ਬੰਗਲਾਦੇਸ਼ 'ਚ ਹੋਇਆ, ਮੈਨੂੰ ਲੱਗਦਾ ਕਿ ਇਹ ਭਾਰਤ ਦੇ ਵਿੱਚ ਵੀ ਜਿਹੜਾ ਆ ਇਸ ਤਰ੍ਹਾਂ ਦੇ ਹਾਲਾਤ ਹੋਣ ਵਾਲੇ ਆ, ਕਿਉਂਕਿ ਸੱਤਾਂ ਅੱਠਾਂ ਸਟੇਟਾਂ ਦੇ ਵਿੱਚ ਜਿਹੜਾ ਆ ਇਹ ਮੁੱਦਾ ਭੜਕਿਆ ਹੋਇਆ ਆ ਕਿ ਵੋਟ ਚੋਰ ਗੱਦੀ ਛੋੜ। ਸਾਡੇ ਪੰਜਾਬ ਦੇ ਵਿੱਚੋਂ ਕਦੋਂ ਯੂਥ ਨੇ ਗੱਲ ਚੱਕਣੀ ਆ ਕਿ ਨਾ ਸਾਨੂੰ ਰੋਜ਼ਗਾਰ ਦਿੱਤਾ ਗਿਆ ਸੈਂਟਰ ਦੇ ਵਿੱਚੋਂ, ਨਾ ਸਾਨੂੰ ਅੱਜ ਤੱਕ ਕਿਸੇ ਨੇ ਨੌਕਰੀਆਂ ਦਿੱਤੀਆਂ ਗਈਆਂ, ਨਾ ਸਾਡੀ ਹੈਲਥ ਦਾ ਕਿਸੇ ਨੇ ਖਿਆਲ ਰੱਖਿਆ, ਨਾ ਸਾਡੇ ਰੋਜ਼ਗਾਰ ਦਾ ਖਿਆਲ ਰੱਖਿਆ, ਨਾ ਸਾਡੀ ਐਜੂਕੇਸ਼ਨ ਦਾ ਖਿਆਲ ਰੱਖਿਆ। ਅੱਜ ਐਜੂਕੇਸ਼ਨ ਨੂੰ ਇੰਨਾ ਮਹਿੰਗਾ ਕਰਤਾ ਕਿ ਸਾਡੇ ਬੱਚੇ ਪੜ੍ਹ ਹੀ ਨਹੀਂ ਸਕਦੇ। ਸਾਰੇ ਜਿੰਨੇ ਵੀ ਆ ਪ੍ਰਾਈਵੇਟ ਅਦਾਰੇ ਕਰੀ ਜਾ ਰਹੇ ਆ, ਨੌਕਰੀਆਂ 'ਚ ਪ੍ਰਾਈਵੇਟ ਅਦਾਰੇ ਕਰੀ ਜਾ ਰਹੇ ਆ, ਤੇ ਅਸੀਂ ਕਦੋਂ ਆਪਣੇ ਬੱਚਿਆਂ ਨੂੰ ਅੱਗੇ ਵਧਾਵਾਂਗੇ? ਜਿੰਨੇ ਸਰਕਾਰੀ ਟੀਚਰ ਆ, ਉਹਨਾਂ ਦੇ ਸਾਰੇ ਬੱਚੇ ਜਿਹੜੇ ਆ ਉਹ ਪ੍ਰਾਇਮਰੀ ਸਕੂਲਾਂ ਵਿੱਚ ਪੜ੍ਹਨੇ ਚਾਹੀਦੇ ਆ। ਜਿੰਨੇ ਸਰਕਾਰੀ ਅਦਾਰਿਆਂ ਦੇ ਵਿੱਚ ਜੌਬ ਕਰਦੇ ਆ, ਨੌਕਰੀਆਂ ਕਰਦੇ ਆ, ਜਦ ਤੱਕ ਜਿੱਥੇ ਤੱਕ ਕਿ ਸਾਡਾ ਮੰਤਰੀ ਹੋਵੇ ਜਾਂ ਐਮਐਲਏ ਹੋਵੇ, ਐਮਪੀ ਹੋਵੇ, ਉਹਦਾ ਬੱਚਾ ਵੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਨਾ ਚਾਹੀਦਾ। ਤਾਂਹੀਓ ਅਸੀਂ ਜਿਹੜਾ ਆਪਣੇ ਸਰਕਾਰੀ ਸਕੂਲਾਂ ਨੂੰ ਬਚਾ ਕੇ ਬਚਾ ਸਕਾਂਗੇ ਔਰ ਉੱਥੇ ਦੇ ਟੀਚਰਾਂ ਨੂੰ ਬਚਾ ਸਕਾਂਗੇ। ਪਰ ਇਹ ਸਾਡੀ ਸਰਕਾਰ ਕੀ ਕਰ ਰਹੀ ਆ? ਅੱਜ ਸਾਡੀ ਸਰਕਾਰ ਇਹ ਕਰ ਰਹੀ ਆ ਕਿ ਜਿੰਨੇ ਸਰਕਾਰੀ ਸਕੂਲ ਦੇ ਵਿੱਚ ਅਗਰ ਪੰਦਰਾਂ ਵੀਹ ਬੱਚੇ ਆ, ਤੀਹ ਆ, ਪੰਜਾਹ ਆ, ਉਹ ਸਕੂਲ ਨੂੰ ਬੰਦ ਕਰ ਦਿੱਤਾ ਜਾ ਰਿਹਾ। ਤੇ ਸਾਡੇ ਬੱਚੇ ਕਿਹੜੇ ਇੰਗਲਿਸ਼ ਸਕੂਲਾਂ ਦੇ ਵਿੱਚ ਜਾ ਸਕਣਗੇ? ਅੱਜ ਭਾਰਤ ਦੀਆਂ ਦਸਾਂ ਗਿਆਰਾਂ ਸਟੇਟਾਂ ਦੇ ਵਿੱਚ ਇਹ ਜੰਗ ਸ਼ੁਰੂ ਹੋਈ ਪਈ ਆ, ਗੱਦੀ ਛੋੜ, ਵੋਟ ਚੋਰ ਗੱਦੀ ਛੋੜ। ਤੇ ਸਾਡੇ ਪੰਜਾਬ ਦੇ ਵਿੱਚੋਂ ਕਦੋਂ ਆਵਾਜ਼ ਉੱਠਣੀ ਆ? ਕਦੋਂ ਤੁਸੀਂ ਆਪਣੇ ਹੱਕਾਂ ਦੇ ਪ੍ਰਤੀ ਉੱਠਣਾ, ਜਾਗਣਾ ਆ? ਅੱਜ ਜੇ ਅਸੀਂ ਕਹੀਏ ਭਗਵੰਤ ਮਾਨ, ਉਹ ਵੀ ਸੈਂਟਰ ਦੀ ਆਵਾਜ਼ 'ਚ ਸੁਣਦਾ ਆ। ਜੇ ਤੁਸੀਂ ਕਹੋਗੇ ਨਾ ਕਿ ਕੇਜਰੀਵਾਲ, ਮੋਦੀ, ਅਮਿਤ ਸ਼ਾਹ ਅਲੱਗ ਆ, ਨਹੀਂ, ਉਹ ਇੱਕੋ ਹੀ ਥਾਲੀ ਦੇ ਚੱਟੇ ਬੱਟੇ ਆ। ਜੋ ਪੰਜਾਬ ਦੇ ਵਿੱਚੋਂ ਅਮਿਤ ਸ਼ਾਹ ਨੇ ਕੇਜਰੀਵਾਲ ਨੂੰ ਕਹਿਣਾ, ਕੇਜਰੀਵਾਲ ਨੇ ਉਹੀ ਭਗਵੰਤ ਮਾਨ ਨੂੰ ਕਹਿਣਾ, ਭਗਵੰਤ ਮਾਨ ਨੇ ਉਹੀ ਲਾਗੂ ਕਰਨਾ ਆ। ਤੁਸੀਂ ਥੋੜ੍ਹੇ ਦਿਨ ਹੋਏ ਆ ਦੇਖਿਆ, ਸੂਬਾ ਹੁਸ਼ਿਆਰਪੁਰ ਸੂਬੇ ਦੇ ਵਿੱਚ ਦੀਪਨਗਰ ਦੇ ਵਿੱਚ ਇੱਕ ਬੱਚੇ ਨਾਲ, ਹਰਵੀਰ ਮੇਰੇ ਖਿਆਲ 'ਚ ਬੱਚੇ ਦਾ ਨਾਂ ਸੀ, ਉਹਦੇ ਨਾਲ ਇੱਕ ਪ੍ਰਵਾਸੀ ਨਾਲ ਪ੍ਰਵਾਸੀ ਨੇ ਬਹੁਤ ਜਲੀਲਤਾ ਦੇ ਨਾਲ ਉਹਦਾ ਕਤਲ ਕੀਤਾ। ਉਹ ਆਵਾਜ਼ ਜਿਹੜੀ ਉੱਠੀ ਸੀ, ਉਹ ਆਵਾਜ਼ ਸ਼ਾਂਤ ਹੋ ਗਈ। ਕਿਉਂ? ਕਿਉਂਕਿ ਉਹਦਾ ਮੁੱਦਾ ਜਿਹੜਾ ਹੋਰ ਪਾਸੇ ਭੜਕਾਤਾ। ਪ੍ਰਵਾਸੀਆਂ ਨੂੰ ਜਿਹੜਾ ਆ ਉਹ ਫਿਰ ਉਸੇ ਦੁਬਾਰਾ ਲਾਈਨ ਤੇ ਆ ਗਏ, ਉਹਨਾਂ ਨੂੰ ਕੋਈ ਖੌਫ ਨਹੀਂ। ਅਸੀਂ ਨਹੀਂ ਕਹਿੰਦੇ ਖੌਫ ਹੋਵੇ, ਅਸੀਂ ਇਹ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਇਹ ਜਿਹੜੇ ਮੁੱਦੇ ਆ, ਭਗਵੰਤ ਮਾਨ ਜੀ, ਉਹਨੂੰ ਸੀਰੀਅਸ ਲਓ ਔਰ ਸਾਡੇ ਪੰਜਾਬ ਨੂੰ ਔਰ ਭਾਰਤ ਨੂੰ ਬਚਾਓ। ਔਰ ਪੰਜਾਬ ਦੇ ਲੋਕਾਂ ਦੇ ਵਿੱਚ ਮੈਂ ਜਾਗਰਤੀ ਪੈਦਾ ਕਰਨਾ ਚਾਹੁੰਦਾ ਆ ਕਿ ਤੁਹਾਡੇ ਜਿਹੜੇ ਖੂਨ ਆ ਉਹ ਪਾਣੀ ਤਾਂ ਨਹੀਂ ਬਣ ਗਏ? ਆਪਣੇ ਹੱਕਾਂ ਦੇ ਪ੍ਰਤੀ ਕਿਉਂ ਨਹੀਂ ਜਾਗਦੇ? ਕਦੋਂ ਜਾਗਣਾ? ਜਦੋਂ ਅਸੀਂ ਦੁਬਾਰਾ ਗੁਲਾਮ ਹੋ ਗਏ?
ਮੈਂ ਆਵਾਜ਼ ਉਠਾਨਾ ਆ ਆਜ਼ਾਦੀ ਲਈ, ਇਸ ਬੀਜੇਪੀ ਨੂੰ ਭਾਰਤ ਤੋਂ ਬਾਹਰ ਕਰਨ ਦੀ ਆਵਾਜ਼ ਮੈਂ ਉਠਾਨਾ ਆ। ਮੇਰਾ ਸਾਥ ਦਿਓ, Begampura Tiger Force ਦਾ ਸਾਥ ਦਿਓ। Begampura Tiger Force ਹਰ ਵੇਲੇ ਸੰਘਰਸ਼ ਲਈ ਤਿਆਰ ਆ। ਉਹ ਹਰੇਕ ਗਰੀਬ ਕੁਣਬੇ ਦੀ, ਕਿਸੇ ਜਾਤ ਧਰਮ ਦਾ ਬੰਦਾ ਵੀ ਆ ਜਾਵੇ, ਸਾਡੀ ਫੋਰਸ ਉਸ ਬੰਦੇ ਨਾਲ ਤੁਰਦੀ ਆ। ਅਸੀਂ ਕਦੀ ਕਿਸੇ ਦੀ ਜਾਤ ਜਾਂ ਧਰਮ ਜਾਂ ਮਜ਼ਹਬ ਪੁੱਛ ਕੇ ਨਹੀਂ ਉਹਦੇ ਨਾਲ ਤੁਰੇ। ਅਸੀਂ ਸਿਰਫ ਉਹਦੀ ਸਮੱਸਿਆ ਨੂੰ ਤੁਰੇ ਆ ਵੀ ਤੇਰੀ ਸਮੱਸਿਆ ਵੀਰ ਕੀ ਆ, ਕਿਹੜੇ ਤੇਰੇ ਥਾਣੇ, ਕਿਹੜੀ ਕਚਹਿਰੀ 'ਚ, ਕਿਹੜੇ ਅਦਾਰੇ 'ਚ ਤੇਰੀ ਨਹੀਂ ਸੁਣਵਾਈ ਹੁੰਦੀ। ਸਾਡੀ ਹਰੇਕ ਸੋਮਵਾਰ ਸੈਕਟਰੀਏਟ ਦੇ ਨਾਲ ਮਾਰਕੀਟ ਆ, ਮੇਰੇ ਖਿਆਲ 'ਚ ਉਹ ਵੀ ਸ਼ਹੀਦ ਊਧਮ ਸਿੰਘ ਜਾਂ ਕਰਤਾਰ ਸਿੰਘ ਸਰਾਭਾ ਜੀ ਦੇ ਨਾਂ 'ਤੇ ਮਾਰਕੀਟ ਦਾ ਨਾਂ ਰੱਖਿਆ ਆ। ਉੱਥੇ ਹਰੇਕ ਸੋਮਵਾਰ ਨੂੰ ਸਾਡੀ ਜਿਹੜੀ ਆ ਉਹ ਉੱਥੇ ਸਭਾ ਲੱਗਦੀ ਆ। ਉੱਥੇ ਅਸੀਂ ਜਿਹੜਾ ਆ ਉਹ ਲੋਕਾਂ ਦੀਆਂ ਸਮੱਸਿਆ ਸੁਣਦੇ ਆ। ਅਸੀਂ ਚਾਹੁੰਦੇ ਆ ਕਿ ਜਿਸ ਕਿਸੇ ਵੀਰ ਨੂੰ ਹੋਵੇ ਸਮੱਸਿਆ, ਉਹ ਸਾਡੇ ਕੋਲ ਉੱਥੇ ਹੁਸ਼ਿਆਰਪੁਰ ਨਗਰ ਹੁਸ਼ਿਆਰਪੁਰ ਸੈਕਟਰੀਏਟ ਦੇ ਨਾਲ ਜਿਹੜੀ ਕਰਤਾਰ ਸਿੰਘ ਸਰਾਭਾ ਮਾਰਕੀਟ ਆ, ਉੱਥੇ ਆ ਕੇ ਆਪਣੀ ਸਮੱਸਿਆ ਜਿਹੜੀ ਆ ਉਹ ਸਾਨੂੰ ਦੱਸ ਸਕਦਾ ਆ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਫੇਰ ਬੇਨਤੀ ਕਰਨਾ ਚਾਹੁੰਦਾ ਕਿ ਆਪਣੀ ਮਸ਼ਾਲ ਚੱਕੋ ਕ੍ਰਾਂਤੀ ਦੀ, ਵੋਟ ਚੋਰ ਗੱਦੀ ਛੋੜ ਦਾ ਨਾਅਰਾ ਲਾਓ ਔਰ ਆਪਣੇ ਹੱਕਾਂ ਨੂੰ ਬਚਾਓ। ਨਹੀਂ ਤਾਂ ਅੱਜ ਜਿੰਨੀਆਂ ਵੀ ਪੰਜਾਬ ਦੇ ਵਿੱਚ ਸਰਕਾਰੀ ਅਦਾਰੇ ਆ, ਸਾਰੇ ਉੱਥੇ ਪ੍ਰਵਾਸੀ ਆ, ਗੈਰ ਪੰਜਾਬੀ ਆ, ਔਰ ਇੱਥੇ ਤੱਕ ਕਿ ਸਕੂਲਾਂ ਦੇ ਵਿੱਚ ਵੀ ਪੰਜਾਬੀ ਨਹੀਂ ਪੜ੍ਹਾਈ ਜਾਂਦੀ। ਤੇ ਅਸੀਂ ਕਿੱਥੋਂ ਲੜਾਈ ਲੜਾਂਗੇ? ਕਿੱਥੇ ਅਸੀਂ ਇਸ ਸਰਕਾਰ ਦਾ ਮੋਢੇ ਨਾਲ ਮੋਢਾ ਲਾ ਲਾ ਕੇ ਤੋਰਾਂਗੇ? ਸਰਕਾਰ ਸਾਨੂੰ ਬੇਵਕੂਫ ਬਣਾ ਰਹੀ ਹੈ, ਗੁੰਮਰਾਹ ਕਰ ਰਹੀ ਆ। ਮੈਂ ਆਪਣੇ ਸਾਥੀਆਂ ਨੂੰ ਫਿਰ ਬੇਨਤੀ ਕਰਦਾ, ਪੰਜਾਬ ਦਿਆਂ ਨੂੰ, ਆਪਣੇ ਮਹਾਰਾਜਾ ਰਣਜੀਤ ਸਿੰਘ ਵਰਗਾ ਜਿਹੜਾ ਆ ਰਾਜ ਲਿਆਓ। ਪਰਮ ਪਿਤਾ ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਸੀ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਕਿਸੇ ਗੁਰੂ ਰਹਿਬਰ ਨੇ ਨਹੀਂ ਕਿਹਾ ਕਿ ਮੈਨੂੰ ਰਾਜ ਭਾਗ ਇੱਦਾਂ ਦਾ ਚਾਹੀਦਾ, ਪਰ ਉਹ ਪਰਮ ਪਿਤਾ ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਕਿ ਮੈਨੂੰ ਉਹ ਰਾਜ ਭਾਗ ਚਾਹੀਦਾ ਜਿੱਥੇ ਕੋਈ ਗਮ, ਦੁੱਖ, ਤਕਲੀਫ ਨਾ ਹੋਵੇ, ਕਿੱਥੇ ਕੋਈ ਕਿਸੇ ਨੂੰ ਕੋਈ ਕਿਸੇ ਦੇ ਹੱਕ ਦੇ ਉੱਤੇ ਡਾਕਾ ਨਾ ਮਾਰਦਾ ਹੋਵੇ। ਉਹ ਗੁਰੂ ਰਵਿਦਾਸ ਮਹਾਰਾਜ ਨੇ ਇਹ ਰਾਜ ਮੰਗਿਆ ਸੀ। ਉਹ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਇਸ ਦੇ ਪੰਜਾਬ ਦੇ ਵਿੱਚ ਲਾ ਕੇ ਸਾਬਤ ਕਰਕੇ ਦਿਖਾਇਆ ਸੀ, ਔਰ ਕਿਸੇ ਦੇ ਨਾਲ ਕੋਈ ਧੱਕਾ ਨਹੀਂ ਹੁੰਦਾ ਸੀ, ਕਿਸੇ ਨਾਲ ਕੋਈ ਬੇਇਨਸਾਫੀ ਨਹੀਂ ਹੁੰਦੀ ਸੀ। ਜੇ ਅਸੀਂ ਅੱਜ ਗੱਲ ਕਰੀਏ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ, ਕਿ ਅਸੀਂ ਉਹਨੂੰ ਬੁਰਾ, ਸਾਡੇ ਬਹੁਤ ਸਾਰੇ ਲੋਕ ਜਿਹੜੇ ਉਹ ਬੁਰਾ ਕਹਿੰਦੇ ਆ, ਪਰ ਉਹਨੇ ਵੀ ਜੰਗ ਜਿਹੜੀ ਆ ਉਹ ਸੱਚਾਈ ਲਈ ਲੜੀ ਸੀ ਔਰ ਬੰਦੂਕ ਦੀ ਨੋਕ ਨਾਲ ਲੜੀ ਸੀ, ਔਰ ਉਸ ਬੰਦੂਕ ਦੀ ਨੋਕ ਦੇ ਉੱਤੇ ਸੱਚ ਮਿਲਦਾ ਵੀ ਸੀ। ਉਹੀ ਮਾਨਵਰ ਕਾਂਸ਼ੀ ਰਾਮ ਨੂੰ ਸੰਤ ਜਰਨੈਲ ਸਿੰਘ ਦੂਜਾ ਅੰਬੇਡਕਰ ਕਹਿੰਦਾ ਸੀ। ਕਿਤਾਬਾਂ ਪੜ੍ਹ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਊਗਾ ਕਿ ਸੰਤ ਜਰਨੈਲ ਸਿੰਘ ਨੇ ਮਾਨਵਰ ਕਾਂਸ਼ੀ ਰਾਮ ਨਾਲ ਕਿੰਨੀ ਵਾਰੀ ਮੀਟਿੰਗ ਕੀਤੀ। ਔਰ ਉਸ ਟਾਈਮ ਦੇ ਵਿੱਚ, ਅੱਤਵਾਦ ਦੇ ਟਾਈਮ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਸੰਤ ਜਰਨੈਲ ਸਿੰਘ ਨੇ ਕਿ ਮੇਰਾ ਅੰਬੇਡਕਰ ਆ ਰਿਹਾ, ਇਹਦੇ ਵੱਲ ਕਿਸੇ ਨੇ ਅੱਖ ਚੱਕ ਕੇ ਨਹੀਂ ਦੇਖਣਾ, ਇਹਦੇ ਵੱਲ ਤੱਤੀ ਹਵਾ ਨਹੀਂ ਇਹਨੂੰ ਲੱਗਣੀ ਚਾਹੀਦੀ, ਕਿਉਂਕਿ ਮਾਨਵਰ ਕਾਂਸ਼ੀ ਰਾਮ ਵੀ ਜਿਹੜਾ ਉਹ ਸੱਚਾਈ ਲਈ ਲੜਦਾ ਸੀ, ਹੱਕਾਂ ਲਈ ਲੜਦਾ ਸੀ। ਪਰ ਅੱਜ ਅਸੀਂ ਕਿੱਥੇ ਲੋਕ ਆ, ਅਸੀਂ ਕਿੱਥੇ ਲੜਾਈ ਲੜ ਰਹੇ ਆ? ਅਸੀਂ ਆਪਣੇ ਘਰਾਂ 'ਚ ਬੈਠੇ ਆ।
ਆਪਣੇ ਪੰਜਾਬ ਨੂੰ ਬਚਾਉਣ ਲਈ, ਪੰਜਾਬੀਅਤ ਨੂੰ ਬਚਾਉਣ ਲਈ ਬੀਜੇਪੀ ਨੂੰ ਖਤਮ ਕਰਨੇ ਪੈਣਾ ਆ। ਨਰਿੰਦਰ ਮੋਦੀ ਜਿਹੜਾ ਇਸ ਦੇਸ਼ ਦੇ ਵਿੱਚੋਂ ਬਾਹਰ ਕਰਨੇ ਪੈਣਾ ਆ, ਔਰ ਅਡਾਨੀ ਅੰਬਾਨੀ ਨੂੰ ਇਸ ਦੇਸ਼ ਤੋਂ ਤੜੀ ਪਾਰ ਕਰਨਾ ਚਾਹੀਦਾ। ਇਸ ਦੇਸ਼ ਦਾ ਤੜੀ ਪਾਰ ਗ੍ਰਹਿ ਮੰਤਰੀ ਬਣ ਕੇ ਰਾਜ ਕਰ ਰਿਹਾ, ਜਿਹਨੂੰ ਦੇਸ਼ ਤੋਂ ਬਾਹਰ ਹੋਣਾ ਚਾਹੀਦਾ। ਤੁਸੀਂ ਸੋਚੋ ਕਿ ਉਸ ਬੰਦੇ ਨੂੰ ਜਿਹਨੂੰ ਤੜੀ ਪਾਰ ਕੀਤਾ ਸੀ, ਉਹਦੇ ਵਿੱਚ ਕੋਈ ਸਰਕਾਰ ਨੇ ਉਸ ਉਸ ਟਾਈਮ ਦੀ ਜਿਹੜੀ ਜੱਜ ਸਾਹਿਬ ਸੀ, ਉਹਨਾਂ ਨੇ ਕੁਛ ਇੱਦਾਂ ਦੇ ਜਿਹੜੇ ਉਹਦੇ 'ਤੇ ਨਿਯਮ ਲਾਏ ਅਤੇ ਉਹਨਾਂ ਨੇ ਕੋਈ ਸਬੂਤਾਂ ਦੇ ਆਧਾਰ 'ਤੇ ਲਾਏ ਸੀ ਕਿ ਇਹਨੂੰ ਦੇਸ਼ ਤੋਂ ਬਾਹਰ ਹੋਣਾ ਚਾਹੀਦਾ, ਇਹਨੂੰ ਤੜੀ ਪਾਰ ਕੀਤਾ ਗਿਆ ਸੀਗਾ। ਅਤੇ ਫਿਰ ਅੱਜ ਉਹੀ ਇਨਸਾਨ ਤੜੀ ਪਾਰ ਸਾਡੇ ਉੱਤੇ ਰਾਜ ਕਰ ਰਿਹਾ ਗ੍ਰਹਿ ਮੰਤਰੀ ਬਣ ਕੇ। ਸੋਨਮ ਵਾਂਗਚੁਕ ਜਿਹੜੇ ਸੀਗੇ ਜੀ, ਉਹ ਬਹੁਤ ਵਧੀਆ ਇਨਸਾਨ ਆ, ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ। ਔਰ ਬੇਗਮਪੁਰਾ ਟਾਈਗਰ ਫੋਰਸ ਜਲਦ ਹੁਸ਼ਿਆਰਪੁਰ ਦੇ ਵਿੱਚ ਇਹ ਜਿਹੜਾ ਇੱਕ ਮੈਸੇਜ ਲਿਖਣਾ ਜਾ ਰਹੀ ਆ ਕਿ ਸੋਨੂ ਵਾਂਗਚੁਕ ਦੇ ਹੱਕ ਦੇ ਵਿੱਚ ਅਸੀਂ ਜਿਹੜੀ ਆ ਆਵਾਜ਼ ਬੁਲੰਦ ਕਰ ਸਕੀਏ, ਉਹਨੂੰ ਰਿਹਾ ਕਰਾ ਸਕੀਏ। ਸੋਨੂ ਵਾਂਗਚੁਕ ਨੂੰ ਭਾਰਤ ਦੇ ਵਿੱਚ ਜਿਹੜਾ ਜੋ ਉਹ ਵਿਗਿਆਨਿਕ ਤੌਰ 'ਤੇ ਵਧੀਆ ਕੰਮ ਕਰ ਰਹੇ ਸੀਗੇ, ਉਹਨਾਂ ਨੂੰ ਫਿਰ ਉਸੇ ਮੁੱਦੇ 'ਤੇ ਲੈ ਕੇ ਆਈਏ ਕਿ ਆਪਣੇ ਦੇਸ਼ ਲਈ ਵਧੀਆ ਕੰਮ ਕਰੋ ਔਰ ਸਾਡੇ ਬੱਚਿਆਂ ਲਈ ਵੀ ਜਿਹੜਾ ਉਹ ਵਿਗਿਆਨ ਦੇ ਤੌਰ 'ਤੇ ਇੱਕ ਵਧੀਆ ਚੀਜ਼ਾਂ ਸਾਹਮਣੇ ਲੈ ਕੇ ਆਓ। ਐ ਮੇਰੇ ਦੇਸ਼ ਦੇ ਲੋਕੋ, ਜਾਗਦੀਆਂ ਜ਼ਮੀਰਾਂ ਵਾਲੇ ਜ਼ਰੂਰ ਇਸ ਚੀਜ਼ ਦਾ ਮੇਰਾ ਵੀ ਸਾਥ ਦੇਣਗੇ ਔਰ ਸੋਨੂ ਵਾਂਗਚੁਕ ਦਾ ਵੀ ਸਾਥ ਦੇਣਗੇ। ਜਿਨ੍ਹਾਂ ਦੀਆਂ ਜ਼ਮੀਰਾਂ ਮਰੀਆਂ, ਉਹ ਸਾਥ ਨਹੀਂ ਦੇ ਸਕਦੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਸੀਗੇ, ਮੈਂ ਸਰੀਰ ਦੇ ਮਰਨ ਨੂੰ ਮਰਨਾ ਨਹੀਂ ਗਿਣਦਾ, ਮੈਂ ਜ਼ਮੀਰ ਦੇ ਮਰਨ ਨੂੰ ਮਰਨਾ ਗਿਣਦਾ। ਬਾਬਾ ਸਾਹਿਬ ਨੇ ਸਾਡੀ ਸੋਚ ਜਿਹੜੀ ਆ ਉਹ ਸਾਡੇ ਤੱਕ ਜਿਹੜੀ ਆਪਣੀ ਸੋਚ ਬਚਾਈ ਆ ਔਰ ਆਪਣੇ ਬੱਚਿਆਂ ਨੂੰ, ਚਾਰਾਂ ਬੱਚਿਆਂ ਨੂੰ ਕੁਰਬਾਨ ਕਰਕੇ ਸਾਨੂੰ ਸਭ ਕੁਝ ਲੈ ਕੇ ਦਿੱਤਾ। ਪਰ ਅਸੀਂ ਲੋਕ ਕਿੱਥੇ ਆ? ਅਸੀਂ ਕਿੱਥੇ ਆਜ਼ਾਦੀ ਲੜ ਸਕੇ ਹਾਂ? ਅੱਜ ਅਗਰ ਤੁਹਾਡਾ ਖੂਨ ਪਾਣੀ ਬਣ ਚੁੱਕਾ ਆ, ਮੈਨੂੰ ਲੱਗਦਾ ਹੈ ਪੰਜਾਬ ਦੇ ਸੂਰਮਿਆਂ ਦਾ, ਕਿਉਂਕਿ ਪੰਜਾਬ ਦੇ ਵਿੱਚੋਂ ਹੀ ਹਮੇਸ਼ਾ ਕ੍ਰਾਂਤੀ ਦੀ ਲਹਿਰ ਉੱਠੀ ਆ, ਪੰਜਾਬ ਦੇ ਵਿੱਚੋਂ ਹੀ ਆਜ਼ਾਦੀ ਲਈ ਯੋਧੇ ਨਿਕਲੇ ਸੀਗੇ, ਤੇ ਅੱਜ ਲੱਗਦਾ ਫਿਰ ਪੰਜਾਬ ਦੇ ਵਿੱਚੋਂ ਹੀ ਸਾਨੂੰ ਨਿਕਲਣੇ ਪੈਣਾ। ਆਪਣੇ ਘਰਾਂ ਦੇ ਵਿੱਚੋਂ ਮਸ਼ਾਲ ਬਣਾ ਕੇ ਨਿਕਲੋ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਮਾਨਵਰ ਕਾਂਸ਼ੀ ਰਾਮ ਕਹਿੰਦੇ ਸੀ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਆਪਣੀਆਂ ਘਰ ਦੀਆਂ ਦੀਵਾਰਾਂ ਤੇ ਲਿਖ ਲਓ, ਕੰਧਾਂ ਤੇ ਲਿਖ ਲਓ ਕਿ ਅਸੀਂ ਇਸ ਦੇਸ਼ ਦੇ ਹੁਕਮਨਾਰ ਬਣਨਾ। ਪਰ ਅਸੀਂ ਕਿੱਥੇ ਹੁਕਮਨਾਰ ਬਣ ਸਕੇ? ਆ ਨੌ ਜਿਹੜੀ ਤਰੀਕ ਆ ਰਹੀ ਆ ਹੁਣ, ਨੌ ਤਰੀਕ ਨੂੰ ਮਾਨਵਰ ਕਾਂਸ਼ੀ ਰਾਮ ਜੀ ਦਾ ਪ੍ਰੀਨਿਰਮਾਣ ਦਿਵਸ ਮਨਾਇਆ ਜਾ ਰਿਹਾ ਫਿਲੌਰ ਦੇ ਵਿੱਚ। ਜਿੰਨੇ ਵੀ ਮੇਰੇ ਭਰਾ ਸਾਥੀ ਆ, ਉੱਥੇ ਵੱਧ ਚੜ੍ਹ ਕੇ ਹਿੱਸਾ ਲਓ ਔਰ ਮਾਨਵਰ ਕਾਂਸ਼ੀ ਰਾਮ ਜੀ ਦੀ ਬਾਬਾ ਸਾਹਿਬ ਦੀ ਸੋਚ ਨਾਲ ਜੁੜੋ। ਇਸ ਵਾਰ ਇੱਕ ਮੌਕਾ ਬੀ ਐਸ ਪੀ ਨੂੰ ਦੇ ਕੇ ਦੇਖੋ, ਬਹੁਤ ਸਾਰੀਆਂ ਪਾਰਟੀਆਂ ਨੂੰ ਦੇ ਕੇ ਦੇਖ ਲਿਆ, ਤਾਂ ਕਿ ਉਹ ਨਫ਼ਰਤ ਕਰਦੇ ਆ। ਤੁਸੀਂ ਇਹੀ ਕਹਿੰਦੇ ਆ ਕਿ ਇਹ ਚੂੜੇ ਚਮਾਰਾਂ ਦੀ ਪਾਰਟੀ ਆ, ਤੇ ਕੋਈ ਗੱਲ ਨਹੀਂ, ਇੱਕ ਵਾਰ ਚੂੜੇ ਭਰਾਵਾਂ ਨੂੰ, ਚੂੜੇ ਚਮਾਰਾਂ ਨੂੰ ਹਿੱਕ ਨਾਲ ਲਾ ਕੇ ਦੇਖੋ, ਇਹ ਕਿੰਨਾ ਪਿਆਰ ਦਿੰਦੇ ਆ।
ਮਾੜੇ ਨਹੀਂ, ਸਾਨੂੰ ਤੁਸੀਂ ਚਮਾਰ ਕਹੋ, ਚੂੜਾ ਕਹੋ, ਕੋਈ ਆਪੱਤੀ ਨਹੀਂ, ਪਰ ਪਿਆਰ ਨਾਲ। ਜੇ ਮੈਂ ਕਿਸੇ ਨੂੰ ਕਹੂੰਗਾ ਜੱਟ ਸਾਹਿਬ, ਮਾਣ ਮਹਿਸੂਸ ਕਰਦਾ। ਅਗਰ ਕਿਸੇ ਨੂੰ ਕਹੂੰਗਾ ਸੈਣੀ ਸਾਹਿਬ, ਮਾਣ ਮਹਿਸੂਸ ਕਰੂਗਾ। ਅਗਰ ਕਿਸੇ ਨੂੰ ਮੈਂ ਕਹੂੰਗਾ ਉਹ ਸੈਣੀ, ਉਹ ਚਮਰਾ, ਉਹ ਜੱਟਾ, ਤੇ ਉਹਨੂੰ ਗੁੱਸਾ ਲੱਗਣਾ। ਜੇ ਤੁਸੀਂ ਮੈਨੂੰ ਚਮਾਰ ਸਾਹਿਬ ਕਹੋਗੇ, ਮੈਨੂੰ ਚੂੜਾ ਸਾਹਿਬ ਕਹੋਗੇ, ਮੈਨੂੰ ਕੋਈ ਦੁੱਖ ਤਕਲੀਫ ਨਹੀਂ। ਮੈਂ ਉਸ ਚੀਜ਼ ਦੇ ਉੱਤੇ ਗਰੂਰ ਮਹਿਸੂਸ ਗਰੂਰ ਜਿਹੜਾ ਉਹ ਮਹਿਸੂਸ ਕਰੂੰਗਾ ਕਿ ਮਾਣ ਮਹਿਸੂਸ ਕਰੂੰਗਾ ਕਿ ਮੇਰੇ ਭਰਾਵਾਂ ਨੇ ਮੈਨੂੰ ਮੇਰੇ ਨਾਲ ਸਾਹਬ ਲਾ ਕੇ ਮੇਰੇ ਨਾਲ ਗੱਲ ਕੀਤੀ ਆ। ਅਗਰ ਇਸ ਦੇਸ਼ ਨੂੰ, ਪੰਜਾਬ ਨੂੰ ਬਚਾਉਣਾ ਆ ਤੇ ਜੰਗ ਲੜੋ, ਉੱਠੋ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ, ਵੋਟ ਚੋਰ ਗੱਦੀ ਛੋੜ ਦਾ ਨਾਰਾ ਲਾਈਏ। ਔਰ ਜਲਦ ਮੈਂ ਅਗਲੀ ਵੀਡੀਓ ਲੈ ਕੇ ਤੁਹਾਡੇ 'ਚ ਹਾਜ਼ਰ ਹੋਊਂਗਾ ਔਰ ਆਪਣੀ ਸੰਸਥਾ ਨਾਲ ਮੀਟਿੰਗ ਕਰਕੇ ਕਿ ਅਸੀਂ ਕਿੱਦਣ ਦਾ ਜਿਹੜਾ ਸੋਨੂ ਵਾਂਚੂ ਦੇ ਹੱਕ ਦੇ ਵਿੱਚ ਜਿਹੜਾ ਅਸੀਂ ਉਹ ਸੈਮੀਨਾਰ ਔਰ ਇੱਕ ਐਜੀਟੇਸ਼ਨ ਰੱਖ ਸਕੀਏ, ਔਰ ਉਸ ਦਿਨ ਅਸੀਂ ਬੀਜੇਪੀ ਦਾ ਪੁਤਲਾ ਵੀ ਸਾੜਾਂਗੇ ਔਰ ਨਰਿੰਦਰ ਮੋਦੀ ਦੇ ਗੱਦੀ ਛੋੜ ਵੋਟ ਚੋਰ ਦੇ ਨਾਅਰੇ ਵੀ ਲਾਵਾਂਗੇ। ਜੈ ਭੀਮ, ਜੈ ਭਾਰਤ। ਦਾਸ ਬਿੰਦਰ ਸਰੋਆ, ਬੇਗਮਪੁਰਾ ਟਾਈਗਰ ਫੋਰਸ ਪੰਜਾਬ ਪ੍ਰਧਾਨ। ਅਗਰ ਕਿਸੇ ਨੂੰ ਮੇਰੇ ਦਿਲ ਮੇਰੀ ਗੱਲ ਦਿਲ ਨੂੰ ਚੁੱਭੀ ਆ ਤੇ ਉਸ ਚੀਜ਼ ਨੂੰ ਤਰਕ ਦੇ ਨਾਲ ਸੋਚ ਕੇ ਦੇਖਿਓ ਕਿ ਮੈਂ ਗਲਤ ਬੋਲਿਆ ਜਾਂ ਸਹੀ ਬੋਲਿਆ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਬਾਲਮੀਕੀ, ਹਰ ਹਰ ਬਾਲਮੀਕੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਦਾਸ ਬਿੰਦਰ ਸਰੋਆ।